Hello everyone, good morning ਜੀ। ਹਾਂਜੀ, ਟਾਈਮ ਹੋ ਗਿਆ ਸਵੇਰ ਦੇ 6 ਵੱਜ ਗਏ ਜੀ। ਆਪਾਂ ਲੱਗ ਗਏ ਸਬਜ਼ੀ ਬਣਾਉਣ। ਸਬਜ਼ੀ ਮਤਲਬ ਕਿ ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ ਬੱਚਿਆਂ ਦੇ ਲਈ ਸਕੂਲ ਨੂੰ ਲੈ ਕੇ ਜਾਣ ਦੇ ਲਈ, ਕਿਉਂਕਿ ਮੇਰੀ ਸਬਜ਼ੀ ਬਣਾਈ ਹੋਈ ਸੀਗੀ, ਉਹ ਸਹਿਜ ਕਹਿੰਦੀ ਮੈਂ ਖਾਣੀ ਨਹੀਂ ਹੈਗੀ, ਤੇ ਫਿਰ ਆਪਾਂ ਲੱਗ ਗਏ ਸੀਗੇ। ਮੈਂ ਕਿਹਾ ਚਲੋ, ਮੈਂ ਰਾਤ ਪਨੀਰ ਮੰਗਾ ਲਿਆ ਸੀਗਾ ਥੋੜ੍ਹਾ ਜਿਹਾ, ਮੈਂ ਕਿਹਾ ਭੁਰਜੀ ਬਣਾ ਕੇ ਦੇ ਦਿੰਦੇ ਹਾਂ ਬੱਚਿਆਂ ਨੂੰ। ਇਹਦੇ ਵਿੱਚ ਜੀ ਆਪਾਂ ਪਿਆਜ਼ ਲੈ ਲਏ ਸੀਗੇ, ਅਦਰਕ ਲੈ ਲਿਆ ਸੀਗਾ, ਲਾਲ ਟਮਾਟਰ, ਪਿਆਜ਼, ਅਦਰਕ ਔਰ ਆਪਣਾ ਕੀ ਕਹਿੰਦੇ ਹੁੰਦੇ ਨੇ, ਹਰੀ ਮਿਰਚ ਅਤੇ ਲਸਣ। ਮੈਂ ਨਾ ਮਤਲਬ ਕਿ ਗ੍ਰੈਂਡ 'ਚ ਕਰ ਲਿਆ ਸੀਗਾ। ਮੈਂ ਕਿਹਾ ਚਲੋ ਇਹਦਾ ਆਪਾਂ ਤੜਕਾ ਲਗਾ ਕੇ ਫਿਰ ਇਹਦੇ ਵਿੱਚ ਜੀ ਆਪਾਂ ਮਸਾਲੇ ਪਾ ਦਾਂਗੇ ਆਪਣੇ। ਅਤੇ ਪਨੀਰ ਸੀਗਾ ਉਹ ਮੈਂ ਆਪਣਾ ਉਹ ਕਰਕੇ ਰੱਖ ਲਿਆ ਸੀਗਾ, ਮੈਸ਼ ਕਰਕੇ ਰੱਖ ਲਿਆ ਸੀਗਾ, ਆਟਾ ਗੁੰਨ ਕੇ ਰੱਖ ਲਿਆ ਸੀਗਾ। ਅਤੇ ਆਪਾਂ ਇੱਥੇ ਲੱਗ ਗਏ ਸੀਗੇ ਤਿਆਰੀ ਕਰਨ। ਇੱਥੇ ਆਪਣਾ ਪਨੀਰ ਹੋ ਗਿਆ ਸੀ ਰੈਡੀ, ਆਪਾਂ ਵਿੱਚ ਪਾ ਲਿਆ ਸੀਗਾ ਧਨੀਆ। ਅਤੇ ਇਸ ਤੋਂ ਬਾਅਦ ਮੈਂ ਸਹਿਜ ਦੇ ਪਾਪਾ ਨੂੰ ਇੱਕ ਫੁਲਕਾ ਬਣਾ ਦੂੰਗੀ, ਕਿਉਂਕਿ ਉਹਨਾਂ ਨੇ ਵੀ ਜਲਦੀ ਜਾਣਾ ਏ, ਅਤੇ ਉਹਨਾਂ ਲਈ ਆਪਾਂ ਫੁਲਕਾ ਤਿਆਰ ਕਰ ਦਾਂਗੇ। ਇਸ ਟਾਈਮ ਉਹ ਪਾਠ ਕਰ ਰਹੇ ਸੀਗੇ, ਆਪਾਂ ਜਲਦੀ ਜਲਦੀ ਉਹਨਾਂ ਲਈ ਵੀ ਬਸ ਫੁਲਕਾ ਤਿਆਰ ਕਰ ਦਾਂਗੇ। ਮੈਂ ਕਿਹਾ ਚਲੋ ਇੱਕ ਖਾ ਕੇ ਚਲੇ ਜਾਇਓ, ਹੈ ਨਾ। ਇੱਥੇ ਹੋ ਗਿਆ ਸੀਗਾ ਆਪਣਾ ਪਨੀਰ ਰੈਡੀ, ਬਹੁਤ ਟੇਸਟੀ ਬਣਿਆ ਸੀਗਾ, ਕਾਫੀ ਜ਼ਿਆਦਾ ਸਵਾਦ ਬਣਿਆ ਸੀਗਾ। ਅਤੇ ਬੱਚੇ ਬਸ ਇੱਥੇ ਬੱਚਿਆਂ ਨੂੰ ਵੀ ਉਠਾ ਦਾਂਗੇ, ਉਹ ਵੀ ਆਪਣਾ ਫਿਰ ਰੈਡੀ ਹੋ ਜਾਣਗੇ। ਮੈਂ ਕਿਹਾ ਚਲੋ ਪਹਿਲਾਂ ਆਪਾਂ ਆਪਣੀ ਸਬਜ਼ੀ ਬਣਾ ਲਈਏ। ਪਨੀਰ ਦੀ ਭੁਰਜੀ ਬਣਾਤੀ ਸੀਗੀ ਅਤੇ ਆਪਣੀ ਪਨੀਰ ਦੀ ਭੁਰਜੀ ਹੋ ਗਈ ਜੀ ਰੈਡੀ। ਬਸ ਜੀ ਹੁਣ।
ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਏ ਸ਼ੁੱਕਰਵਾਰ ਆ ਨਾ, ਫਰਾਈਡੇ ਅੱਜ। ਹਾਂਜੀ, ਅੱਜ ਸ਼ੁੱਕਰਵਾਰ ਦਾ ਦਿਨ ਆ ਜੀ। ਤੇ ਸਹਿਜ ਲੱਗੀ ਹੈ ਦੇਖੋ ਰੈਡੀ ਹੋਣ, ਕੱਜਲ ਲੱਗੀ ਹੈ ਪਾਉਣ। ਪਹਿਲਾਂ ਪਾਉਂਦੀ ਨਹੀਂ ਸੀ ਹੁੰਦੀ, ਵਿੱਚ ਨੂੰ ਹਟ ਗਈ ਸੀ, ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਪਾਇਆ ਕਰ। ਅਵੀਜੋਤ ਆਪਣੀ ਪਾਣੀ ਦੀ ਬੋਤਲ ਭਰ ਕੇ ਲੈ ਕੇ ਆਇਆ। ਜਾਂ ਮੇਰੇ ਬੱਚੇ ਬਹੁਤ ਸਿਆਣੇ ਨੇ, ਆਪਣਾ ਲੰਚ ਬਾਕਸ ਮੈਂ ਸਿਰਫ ਉੱਥੇ ਲਿਆ ਕੇ ਰੱਖ ਦਿੰਦੀ ਹਾਂ, ਆਪਣਾ ਚੱਕ ਕੇ ਆਪਣਾ ਆਪ ਪਾਉਂਦੇ ਨੇ, ਪਾਣੀ ਆਪਣਾ ਆਪ ਭਰਦੇ ਨੇ, ਡਰੈਸ ਆਪ ਪਾਉਂਦੇ ਨੇ, ਸ਼ੂਜ਼ ਆਪ ਪਾਉਂਦੇ ਨੇ, ਸਾਰਾ ਕੁਛ, ਸਾਰੇ ਕੰਮ ਆਪਣੇ ਆਪ ਕਰਦੇ ਆ। ਮੈਂ ਸਿਰ ਵਾਹੁੰਦੀ ਹਾਂ ਇਹਨਾਂ ਦੇ ਬਸ ਤੇ ਟਿਫਨ ਤਿਆਰ ਕਰਦੀ ਹਾਂ। ਇੱਧਰ ਦੇਖੋ ਜੀ ਕਿਚਨ ਦਾ ਖਿਲਾਰਾ। ਸਹਿਜ ਦੇ ਪਾਪਾ ਕੰਮ ਤੇ ਚਲੇ ਗਏ, ਉਹ ਆਪਣਾ ਚਲੇ ਗਏ ਜੀ ਸਾਜਰੇ ਕੰਮ ਤੇ, ਉਹ ਵੀ ਇੱਕ ਇੱਕ ਰੋਟੀ ਖਾ ਕੇ ਚਲੇ ਗਏ। ਇਸ ਕਰਕੇ ਮੈਂ ਕਿਹਾ ਸੀਗਾ, ਮੈਂ ਕਿਹਾ ਖਾ ਜਾਓ। ਦੇਖੋ ਜੀ ਅੱਜ ਫੋਗ, ਇੰਨੀ ਫੋਗ ਪਈ ਹੋਈ ਹੈ, ਤੁਹਾਨੂੰ ਬਾਹਰ ਜਾ ਕੇ ਦਿਖਾਉਂਦੀ ਹਾਂ ਜੀ, ਇੱਕ ਮਿੰਟ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਫੋਗ ਆ ਜੀ, ਬਹੁਤ ਜ਼ਿਆਦਾ, ਤੇ ਠੰਡ ਬਹੁਤ ਜ਼ਿਆਦਾ ਏ।
ਹੋ ਗਏ ਤਿਆਰ ਪੁੱਤ? ਬਸ ਜੀ ਹੁਣ ਹੋਣੇ ਵਾਲੀ ਆ ਰੈਡੀ। ਹੋ ਗਏ ਨਾ। ਸਤਿ ਸ਼੍ਰੀ ਅਕਾਲ ਕੌਣ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਅਭੀ ਜੋਤ ਕਿੱਥੇ? ਅਭੀ ਲਾਈਟ ਬੰਦ ਕਰ ਦੇ ਸਟੋਰ ਦੀ ਪੁੱਤ। ਤੇ ਬਸ ਜੀ ਹੁਣ ਜਾਣਗੇ ਸਕੂਲ। ਬਸ 5-10 ਮਿੰਟ ਚ ਵੈਨ ਆ ਜਾਊਗੀ। ਹਾਂ, 5 ਮਿੰਟ ਤੱਕ ਵੈਨ ਆਉਣੇ ਵਾਲੀ, 10 ਮਿੰਟ ਤੱਕ। ਚਲੋ ਜੀ, ਮੈਂ ਜਾ ਬਾਹਰ ਹੁਣ ਝਾੜੂ ਲਾ ਦੇਵਾਂ, ਫਿਰ ਤੁਹਾਨੂੰ ਆ ਕੇ ਮਿਲੂੰਗੀ। ਨਾਲੇ ਬੱਚਿਆਂ ਨੂੰ ਚੜਾਇਆ ਮੈਂ ਵੈਨ ਤੇ ਨਾਲੇ ਲਾ ਦੇਵਾਂ ਬਾਹਰ ਝਾੜੂ। ਫਿਰ ਮਿਲਦੇ ਆ ਆਪਾਂ, ਆ ਕੇ ਕਰਾਂਗੇ ਕੰਮ ਕਾਰ, ਫਿਰ ਤੁਹਾਨੂੰ ਮਿਲਦੇ ਆ ਜੀ। ਅੱਜ ਪੂਰੇ 8:30 ਵਜੇ ਆਈ ਆ, ਬੱਚੇ ਚਲੇ ਗਏ ਜੀ। ਬਹੁਤ ਜ਼ਿਆਦਾ ਠੰਡ ਆ, ਇੰਨੀ ਜ਼ਿਆਦਾ ਬਾਹਰ ਅੱਜ ਠੰਡ ਆ, ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਵੈਨ ਵੀ ਸਿਰਫ ਜੂੰ ਦੀ ਚਾਲ ਚੱਲ ਰਹੀ ਹੈ, ਇੰਨੀ ਜ਼ਿਆਦਾ ਸਲੋ ਸਲੋ ਵੈਨਾਂ ਜਾ ਰਹੀਆਂ ਨੇ। ਅਵੀ ਦੇ ਪਾਪਾ ਵੀ ਵਿਚਾਰੇ ਉਹ ਤਾਂ ਗਏ ਵੀ ਮੈਨੂੰ ਲੱਗਦਾ 6 ਵਜੇ ਤੇ ਗਏ ਹੋਏ ਨੇ। ਉਹ ਤਾਂ ਜਦ ਉਹ ਤਾਂ ਬਹੁਤ ਜ਼ਿਆਦਾ ਸੀ ਉਦੋਂ ਵੀ, ਹੁਣ ਵੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਦਿਖ ਵੀ ਨਹੀਂ ਰਿਹਾ ਕੁਛ ਵੀ। ਦੇਖ ਲਓ ਨਾ ਕਿੰਨੀ ਔਖੀ ਆ ਹੁਣ ਵਿਚਾਰੇ ਉਹ ਵੈਨ ਵਾਲੇ ਇੰਨੇ ਹੌਲੀ ਹੌਲੀ ਜਾ ਰਹੇ ਨੇ, ਡਰਦੇ ਉਹਨਾਂ ਨੂੰ ਕਿੰਨਾ ਰਿਸਕ ਆ ਵਿਚਾਰਿਆਂ ਨੂੰ ਨਾ, ਵੀ ਕਿੰਨੇ ਬੱਚੇ ਨੇ ਵਿੱਚ। ਚਲੋ ਵਾਹਿਗੁਰੂ ਮਿਹਰ ਕਰਨਗੇ। ਤੇ ਹਲੇ ਮੈਂ ਕੰਮ ਨਹੀਂ ਕਰਦੀ, ਮੈਨੂੰ ਤਾਂ ਸੁੰਨ ਚੜਿਆ ਹੋਇਆ ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਸੀਗੀ। ਮੇਰੇ ਤਾਂ ਪੈਰ ਵੀ ਐਂ ਹੋ ਗਏ ਠੰਡੇ, ਲੱਗਦਾ ਨਹੀਂ ਹੈਗਾ ਵੀ ਪੈਰ ਨਾਲ ਲੱਗੇ ਹੋਏ ਨੇ। ਥੋੜ੍ਹਾ ਕੁ ਟਾਈਮ ਬੈਠੂੰਗੀ ਰਜ਼ਾਈ ਦੇ ਵਿੱਚ, ਉਸ ਤੋਂ ਬਾਅਦ ਲੱਗਾਂਗੇ ਫਿਰ ਆਪਾਂ ਕੰਮ ਕਾਰ ਕਰਨ। ਹੁਣ ਆਪਾਂ ਨਾਲੇ ਵਲੌਗ ਦੇਖਦੇ ਹਾਂ ਮੇਰੀਆਂ ਭੈਣਾਂ ਦੇ। ਚਲੋ ਜੀ, ਫਿਰ ਆਪਾਂ ਫਿਰ ਮਿਲਦੇ ਹਾਂ।
ਹਾਂਜੀ, ਇੱਥੇ ਮੈਂ ਰੋਟੀ ਵਗੈਰਾ ਆਪਣੀ ਖਾ ਲਈ ਸੀਗੀ ਅਤੇ ਆਪਣਾ ਰੂਮ ਵੀ ਕਲੀਨ ਕਰਤਾ ਸੀਗਾ। ਮੈਂ 10 ਤੋਂ 15 ਕੁ ਮਿੰਟ ਬੈਠ ਗਈ ਸੀਗੀ ਆਪਣਾ ਰਜਾਈ ਦੇ ਵਿੱਚ ਵੜ ਕੇ ਆ ਕੇ। ਫਿਰ ਉਸ ਤੋਂ ਬਾਅਦ ਜੀ ਆਪਾਂ ਰੋਟੀ ਪਾਣੀ ਖਾ ਕੇ ਲੱਗ ਗਏ ਸੀਗੇ ਭਾਂਡੇ ਧੋਣ। ਮੈਂ ਕਿਹਾ ਚਲੋ ਇਹਨਾਂ ਨੂੰ ਵੀ ਵਾਸ਼ ਕਰਕੇ ਰੱਖ ਦਿੰਦੀ ਹਾਂ। ਅਤੇ ਅੱਜ ਮੈਂ ਭਾਂਡੇ ਪਤਾ ਨਹੀਂ ਗਰਮ ਪਾਣੀ ਨਾਲ ਧੋਤੇ ਸੀਗੇ, ਬਟ ਮੇਰਾ ਨਾ ਇਹ ਖਰਾਬ ਨਹੀਂ ਹੋਇਆ ਹੈਗਾ। ਮਤਲਬ ਕਿ ਜਿਹੜਾ ਪਲੱਗ ਲਾਉਂਦੇ ਆ ਨਾ, ਉਹ ਥੋੜ੍ਹਾ ਜਿਹਾ ਇਹਦੇ 'ਚ ਪਾਵਰ ਵਾਲਾ ਲੱਗਦਾ ਏ। ਉਹ ਅਸੀਂ ਵੀਰੇ ਨੂੰ ਕਿਹਾ ਸੀਗਾ ਵੀ ਤੁਸੀਂ ਚੇਂਜ ਕਰ ਜਿਓ। ਹਲੇ ਉਹ ਨਾ ਪੱਖਾ ਲਾਉਣ ਆਏ ਨੇ, ਨਾ ਹਜੇ ਪਲੱਗ ਚੇਂਜ ਕੀਤਾ ਹੈ। ਦੇਖਦੇ ਆ ਵੀ ਸ਼ਾਇਦ ਪਾਪਾ ਨੂੰ ਕੱਲ੍ਹ ਨੂੰ ਕਹੂੰਗੀ ਵੀ ਕਰਵਾ ਦਿਓ, ਕਿਉਂਕਿ ਸਵੇਰੇ ਸਵੇਰੇ ਤਾਂ ਭਾਂਡੇ ਗਰਮ ਪਾਣੀ ਨਾਲ ਮਾਂਜ ਲਏ ਸੀਗੇ, ਉਸ ਤੋਂ ਬਾਅਦ ਤਾਂ ਫਿਰ ਮੈਂ ਠੰਡੇ ਪਾਣੀ ਨਾਲ ਹੀ ਵਾਸ਼ ਕੀਤੇ ਨੇ। ਅਤੇ ਇੱਥੇ ਜੀ ਆਪਾਂ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਆਪਣੀ ਪਿਆਰ ਅਤੇ ਸਪੋਰਟ ਜ਼ਰੂਰ ਬਣਾ ਕੇ ਰੱਖੋ ਜੀ ਔਰ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਹੈ ਨਾ। ਅਤੇ ਕਿਉਂਕਿ ਫਿਰ ਮੈਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਤੁਹਾਨੂੰ ਵਲੋਗਸ ਵਧੀਆ ਲੱਗਦੇ ਆ ਜਾਂ ਨਹੀਂ ਲੱਗਦੇ ਹੈਗੇ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਤੋਂ ਪਤਾ ਲੱਗ ਜਾਂਦਾ ਵੀ ਹਾਂ ਆਪਣੇ ਵਲੋਗ ਵਧੀਆ ਪਸੰਦ ਆਉਂਦੇ ਨੇ ਜੀ ਸਾਰਿਆਂ ਨੂੰ, ਹੈ ਨਾ। ਅਤੇ ਬਸ ਜੀ ਇੱਥੇ ਆਪਾਂ ਬੱਚਿਆਂ ਨੂੰ ਵੀ ਭੇਜਤਾ ਸੀਗਾ, ਸਾਰੇ ਕੰਮ ਆਪਣੇ ਨਿਬੜ ਗਏ ਸੀਗੇ। ਬਸ ਹੁਣ ਇਸ ਤੋਂ ਬਾਅਦ ਲਾਉਂਗੀ ਮੈਂ ਝਾੜੂ ਪੋਚਾ। ਉਹ ਮੈਂ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਰੋਜ਼ ਰੋਜ਼ ਤੁਹਾਨੂੰ ਝਾੜੂ ਪੋਚਾ ਵੀ ਨਹੀਂ ਦਿਖਾ ਹੁੰਦਾ ਹੈਗਾ, ਹੈ ਨਾ। ਅਤੇ ਫਿਰ ਮੈਂ ਕਿਹਾ ਚਲੋ ਵੀ ਆਪਾਂ ਇੰਨੀ ਵੀਡੀਓ ਸ਼ੂਟ ਨਹੀਂ ਸੀ ਕੀਤੀ। ਉਸ ਤੋਂ ਬਾਅਦ ਤਾਂ ਫਿਰ ਮੈਂ ਆਪਣਾ ਕੰਮ ਕਾਰ ਕਰਕੇ ਨਹਾ ਧੋ ਕੇ ਫਿਰ ਆਪਣਾ ਮੈਂ ਬੈਠ ਗਈ ਸੀਗੀ ਬਸ ਅੱਜ ਮੈਂ ਪਤਾ ਨਹੀਂ ਕੀ ਲੱਗ ਗਈ ਸੀਗੀ, ਕੋਈ ਕੰਮ ਲੱਗ ਗਈ ਸੀਗੀ ਕਰਨ। ਫਿਰ ਅੱਜ ਬੱਚੇ ਫਿਰ ਹੁਣ ਐਗਜ਼ਾਮ ਚੱਲ ਰਹੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਜਲਦੀ ਆ ਜਾਂਦੇ ਨੇ ਅਤੇ ਬੱਚੇ ਵੀ ਆ ਗਏ ਸੀਗੇ। ਅਤੇ ਇੱਥੇ ਮੇਰੇ ਬਰਤਨ ਕਾਫੀ ਸੀਗੇ, ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਇਕੱਠੇ ਕਰ ਲੈਂਦੀ ਹੁੰਦੀ ਹਾਂ, ਜਿਵੇਂ ਚਾਹ ਦੇ ਹੁੰਦੇ ਨੇ, ਰੋਟੀ ਦੇ ਹੁੰਦੇ ਨੇ, ਹੈ ਨਾ, ਅਤੇ ਤਾਂ ਕਰਕੇ ਫਿਰ ਮੈਂ ਇਕੱਠੇ ਕਰਕੇ ਥੋੜ੍ਹੇ ਜਿਹੇ ਸਾਰੇ ਇਕੱਠੇ ਉਹ ਕਰ ਦਿੰਦੀ ਹਾਂ। ਅਤੇ ਆਪਾਂ ਬਣਾਈ ਸੀਗੀ ਅੱਜ ਭੁਰਜੀ ਪਨੀਰ ਦੀ, ਅਤੇ ਬੱਚਿਆਂ ਨੂੰ ਤਾਂ ਮੇਰਿਆਂ ਨੂੰ ਵੈਸੇ ਇੰਨੀ ਜ਼ਿਆਦਾ ਪਸੰਦ ਹੈ ਨਹੀਂ ਗੀ, ਉਹ ਖਾਂਦੇ ਨਹੀਂ ਹੈਗੇ, ਉਹਨਾਂ ਨੂੰ ਘੱਟ ਪਸੰਦ ਆ, ਬਟ ਫਿਰ ਲੈ ਗਏ ਸੀਗੇ, ਦੇਤੀ ਸੀਗੀ ਮੈਂ ਉਹਨਾਂ ਨੂੰ।
ਹਜੇ ਨਹੀਂ ਆਉਣਾ ਹੈਗਾ,
ਮੰਮਾ ਸਰਾਣਾ ਖਾਣਾ।
ਲੇਟ ਆਉਣਗੇ।
ਪਿੱਲੋ ਪਿੱਲੋ ਪਿੱਲੋ।
ਇਹ ਕਿਹੜਾ ਲੈਣਾ, ਆਹ ਵਾਲਾ ਦੂਜਾ?
ਜਿਹੜਾ ਮਰਜੀ।
ਮੈਨੂੰ ਤਾਂ ਜੀ ਆਏ ਹੋ ਗਿਆ ਜਿਵੇਂ ਫੀਵਰ ਹੁੰਦਾ ਹੈ। ਹੋਰ ਚਾਹ ਪਾਣੀ ਪੀ ਕੇ ਭਾਂਡੇ ਵੀ ਉਵੇਂ ਹੀ ਪਏ ਨੇ। ਮੈਂ ਚਾਹ ਪਾਣੀ ਪੀ ਕੇ ਇੱਥੇ ਪੈ ਗਈ, ਹੁਣ ਮੈਨੂੰ ਠੰਡ ਲੱਗਦੀ ਸੀ, ਹੁਣ ਗੱਲਾਂ ਵੀ ਮੇਰੀ ਲਾਲ ਹੋਈਆਂ ਪਈਆਂ। ਸਾਇਦ ਕਹਿੰਦੀ ਇੰਨਾ ਮੂੰਹ ਲਾਲ ਹੋਇਆ ਪਿਆ ਮੰਮਾ।
ਮੇਰੀਆਂ ਐਕਸਰਸਾਈਜ਼।
ਤੇ ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਫੀਵਰ ਹੋਇਆ ਹੋਇਆ ਹੁੰਦਾ, ਸਰੀਰ ਐਂ ਡਾਊਨ ਜਿਹਾ ਲੱਗਦਾ। ਮੈਂ ਤਾਂ ਬੈਠੀ ਵੀ ਰਜਾਈ ਦੇ ਵਿੱਚ ਆ। ਆਪਾਂ ਤਾਂ ਹੁਣ ਸਿਆਲ ਸਿਆਲ ਹੀ ਕੰਮ ਰਹਿਣਾ ਆਪਣਾ ਤਾਂ, ਰਜਾਈ ਨਹੀਂ ਆਪਾਂ ਚੱਕਣੀ, ਕੰਮ ਕਰਨਾ ਰਜਾਈ 'ਚ ਵੜਨਾ, ਕੰਮ ਕਰਨਾ ਰਜਾਈ 'ਚ ਵੜਨਾ।
ਕੰਮ ਨਹੀਂ ਕਰਨਾ, ਕੰਮ ਕਰਨਾ ਪਰ
ਅੱਜ ਮੈਂ ਆ ਫੇਰ ਮੋਟਾ ਪਾਇਆ ਕਿਉਂਕਿ ਠੰਡ ਲੱਗਦੀ ਆ ਬਈ ਦੂਏ ਕੱਪੜੇ।
ਮੈਂ ਜਾਣਾ ਹੈ। ਮੰਮਾ ਕੋਲੀ ਫੜਾ ਮੇਰੇ, ਮੈਂ ਖੇਲਣ ਨਹੀਂ ਦਿੱਤਾ।
ਲੈ ਸਹਿਜ, ਅਭੀ ਮੈਂ ਕੀ ਕਿਹਾ ਤੈਨੂੰ?
ਆ ਜਾ ਮੰਮਾ।
ਆ ਜਾ ਚੱਕ। ਮੈਂ ਤੈਨੂੰ ਹੁਣ ਕੀ ਕਿਹਾ? ਆ ਨਮਕੀਨ ਖਾਣੇ ਬਾਅਦ ਚੋਂ ਥੋੜਾ ਥੋੜਾ ਸਲੇਟੀਆਂ ਵਰਗੀਆਂ ਲੱਗਦੀਆਂ ਨਾ।
ਉਦੋਂ ਜਿਹੜੀ ਆਪਾਂ ਨੂੰ ਨਹੀਂ ਖਾਧੀ ਸੀਗੀ
ਕੀ?
ਗੀਰੂ ਪਕੌੜਾ। ਓਏ ਸੁਣੋ ਤਾਂ ਸਹੀ, ਗੀਰੂ ਜਦੋਂ ਪਕੌੜਾ ਉੱਪਰ ਤਾਂ ਮਸਾਲਾ ਜਿਹਾ ਹੁੰਦਾ ਉਹਦੇ ਜੋ ਥੱਲੇ ਵਾਲਾ ਉਹ ਮੈਂ ਪਾਪੜੀ ਤਾਰੀ, ਉਹਦੇ ਵਿੱਚ ਜਿਹੜਾ ਗੀਰੂ ਹੁੰਦਾ ਉਹ 'ਚ ਜਦ ਆਪਾਂ ਉਹਨੂੰ ਚੱਬਦੇ ਸੀ, ਇੰਨਾ ਟੇਸਟੀ ਸਲੇਟੀ ਆਏ ਫੀਲਿੰਗ ਆ ਰਹੀ ਸੀ ਵੀ ਬੰਦਾ ਸਲੇਟੀ ਖਾ ਰਿਹਾ।
ਨਾ, ਮੈਨੂੰ ਆ ਜਾ ਇੱਦਾਂ ਨਾ ਸਲੇਟੀ, ਉਹ ਦੇ ਸਲੇਟੀ ਦੇ ਉਹਦੇ ਮੂੰਹ 'ਚ ਪਾਣੀ ਆਉਂਦਾ ਸਲੇਟੀ ਨੂੰ। ਅਭਿਜੋਤ ਇੰਨੀਆਂ ਸਲੇਟੀਆਂ ਖਾਂਦਾ। ਕੌਣ? ਅਭਿਜੋਤ ਇੰਨੀਆਂ ਸਲੇਟੀਆਂ ਖਾਂਦਾ ਸੀਗਾ ਭਾਈ। ਇਹਨਾਂ ਨੇ ਇੱਕ ਵਾਰ ਮੇਰੇ ਡੈਡੀ ਆਏ ਹੋਏ, ਝੂਠ ਬੋਲਿਆ ਡੈਡੀ ਉਹਨਾਂ ਕੋਲ, ਕਹਿੰਦਾ ਨਾਨੂ ਮੈਨੂੰ ਸਲੇਟੀਆਂ ਦਵਾ ਲਿਆ। ਉਹ ਕਹਿੰਦਾ ਮੈਨੂੰ ਸਕੂਲ ਦੇ ਵਿੱਚ ਚਾਹੀਦੀਆਂ ਨੇ। ਕਹਿੰਦੇ ਡੈਡੀ ਦਵਾ ਲਿਆ ਏ ਭਾਈ।
ਮੇਰੇ ਫੇਵਰੇਟ ਆ।
ਉਰੇ ਨੇ ਲਿਆ ਕੇ ਨਾ ਕਿਤੇ ਲੁਕੋ ਕੇ ਰੱਖ ਲਈਆਂ, ਰੋਜ਼ ਹੀ ਖਾਇਆ ਕਰੇ। ਇੰਨਾ ਇਹਦਾ ਜੀ ਕਰਿਆ ਕਰੇ, ਇੰਨਾ ਜੀ ਕਰਿਆ ਕਰੇ ਇਹਦਾ, ਦੇਖ ਲਓ।
ਹੋਰ ਕਿਵੇਂ ਆ?
ਫਿਰ ਉਸ ਤੋਂ ਬਾਅਦ ਬਹੁਤ ਹੈ ਨਾ, ਹੁਣ ਤਾਂ ਹਟ ਗਿਆ, ਹੁਣ ਤਾਂ ਅਸੀਂ ਇਹਨੂੰ ਖਾਣ ਨਹੀਂ ਦਿੰਦੇ, ਪਰ ਹੁਣ ਵੀ ਕਈ ਵਾਰ ਮੰਗਦਾ ਵੀ ਮੈਨੂੰ ਸਲੇਟੀਆਂ ਲਿਆ ਦਿਓ।
ਮੈਂ ਵੀ ਸੋਚੀ ਜਾਂਦੀ ਇਹਦੇ ਦੱਸੋ ਆਈ। ਸੁਣ, ਉਹ ਕੀ ਕਹਿੰਦੇ ਨੇ, ਮੈਂ ਤੇਰੇ ਲਈ ਇੱਕ ਸ਼ਾਇਰੀ ਲੈ ਲਾ, ਜੋ ਮਰਜ਼ੀ ਲੈ ਲਾ।
ਮੈਂ ਬਹੁਤ ਖਾਧੀਆਂ ਸਲੇਟੀਆਂ, ਮੈਂ ਇੰਨੀਆਂ ਸਲੇਟੀਆਂ ਖਾਂਦੀ ਹੁੰਦੀ ਸੀ ਨਾ, ਬਹੁਤ ਸਲੇਟੀਆਂ ਖਾਂਦੀ ਹੁੰਦੀ ਸੀ ਮੈਂ। ਤੇ ਫਿਰ ਪਰ ਮੈਂ ਹੁਣ ਨਹੀਂ ਖਾਂਦੀ, ਮੈਂ ਹਟ ਗਈ, ਮੇਰੇ ਦਰਦ ਉੱਠ ਖੜਿਆ ਸੀਗਾ।
लोग कहते हैं मेरे को दोस्त मिले इतना अच्छा इतना सुंदर, सब कुछ मानता है, पर आज तक मुझे जितने दोस्त मिले सारे
ਹਾਏ, ਮੇਰਾ ਅੱਜ ਮੂੰਹ ਸੁੱਜਿਆ ਪਿਆ।
ਇੱਧਰ ਦੇਖੋ ਮੇਰਾ ਮੂੰਹ। ਭਾਈ ਮੈਂ ਪੰਜੀਰੀ ਖਾ ਖਾ ਕੇ ਮੇਰਾ ਮੂੰਹ ਹੋ ਗਿਆ ਗੱਲਾਂ ਗਿਆ ਗੋਲੂ ਮੋਲੂ।
ਪੰਜੀਰੀ ਨਹੀਂ, ਉਹਨੂੰ ਕੀ ਗੋਲ ਗੋਲ ਕੀ ਕਹਿੰਦੇ ਉਹਨੂੰ?
ਪਿੰਨੀਆਂ। ਉਹ ਤਾਂ ਚੱਲ ਕੱਲ ਖਾਣ ਲੱਗਿਆ ਪਿੰਨੀਆਂ ਦਾ, ਆਹ ਪੰਜੀਰੀ ਦਾ, ਆਹ ਤਾਂ ਪੰਜੀਰੀ ਦਾ ਅਸਰ ਆ, ਗੋਲੂ ਗੋਲੂ ਐਡਾ ਮੂੰਹ ਹੋ ਗਿਆ ਆਏ ਮੇਰਾ ਰਾ ਨਾ ਗੋਲਾ ਗੋਲ ਮੂੰਹ ਬਣਿਆ ਪਿਆ।
ਮੈਂ ਵੀ ਕਹਿੰਦਾ ਮੈਂ ਵੀ ਬਣਾ ਲਾ, ਅਭੀ ਵੀ ਖਾਣ ਲੱਗ ਗਿਆ।
ਇਹਨੇ ਬਣਾਉਣਾ। ਬੈਠ ਕੇ ਪੜੋ ਸਰਦਾਰ ਸਾਹਿਬ ਜੀ, ਬੈਠੋ, ਬੈਠ ਕੇ ਪੜੋ। ਬਹਿ ਜਾ ਪੁੱਤ।
ਮੈਂ ਮਾੜਾ ਪੜ ਕੇ ਜਾਣਾ ਜਾਣਾ ਵੀਰੇ ਮੁਝੇ ਵੀ ਸਾਨੂੰ ਇੰਨਾ ਤਰਸਾਇਆ ਪੁੱਛਿਆ ਸੀ ਤਾਂ
ਜੱਸੋ ਡਸਟਬਿਨ ਕਰਕੇ ਬਹਿ।
ਬੈਠ ਕੇ ਪੜੋ। ਤੇ ਦੀਦੀ ਜੀ ਕੋਈ ਗੱਲਬਾਤ ਸੁਣਾ ਦਿਓ।
ਕੋਈ ਗੱਲ ਨਹੀਂ।
ਦੀਦੀ ਹੁਣ
ਹਾਂਜੀ, ਮੈਂ ਅੱਜ ਚਾਹ ਬਣਾਈ ਹੈ ਫਸਟ ਟਾਈਮ।
ਮੈਂ ਵੀ ਬਣਾਈ ਸੀ।
ਅੱਜ ਮੈਂ ਪਹਿਲੀ ਵਾਰ ਚਾਹ ਬਣਾਈ ਹੈ, ਬਹੁਤ
ਮੈਂ ਵੀ ਬਣਾਈ ਸੀ, ਮੈਂ ਦੋ ਵਾਰ ਬਣਾ ਲਈ।
ਇਹਨੇ ਵਿਚਾਰੀ ਨੇ ਚਾਹ ਵੀ ਬਣਾਈ ਅੱਜ। ਚਾਹ ਤਾਂ ਵੈਸੇ ਮੈਂ ਇਹਨਾਂ ਨੂੰ ਆਉਂਦਿਆਂ ਨੂੰ ਤਾਂ ਮੈਂ ਦਿੱਤੀ ਸਕੂਲ ਤੋਂ ਬਣਾ ਕੇ, ਫਿਰ ਪਤਾ ਨਹੀਂ ਇਹਦਾ ਕੀ ਅੱਜ ਜੀ ਕਰਿਆ ਆ, ਨਹੀਂ ਤਾਂ ਪੀਂਦੀ ਨਹੀਂ ਹੈਗੀ। ਅੱਜ ਪਤਾ ਨਹੀਂ ਕਿਵੇਂ ਜੀ ਕਰਿਆ ਆ, ਪਤਾ ਨਹੀਂ ਦਾ ਸ਼ੌਂਕ 'ਚ ਵੀ ਮੈਂ ਚਾਹ ਬਣਾ ਕੇ ਪੀਵਾਂ, ਨਾਲੇ ਮੈਂ ਬਣਾਉਣੀ ਆਊਗੀ। ਆਪਣੇ ਜੋਗੀ ਬਣਾ ਕੇ ਆਪਣੀ ਚਾਹ ਪੀ ਕੇ ਆਈ ਆ ਤੇ ਮੈਨੂੰ ਇਹਨੇ ਔਰੇਂਜ ਦਾ ਜੂਸ ਕੱਢ ਕੇ ਦਿੱਤਾ ਨਾਲੇ। Thank you so much ਦੀਦੀ।
Thank you.
Juice ਲੈ ਕੇ ਆਈ ਸੀਗੀ ਮੇਰੇ ਵਾਸਤੇ ਬਣਾ ਕੇ, ਪੀ ਲਿਆ। ਕਹਿੰਦੀ ਮੰਮਾ ਤੁਸੀਂ ਠੀਕ ਹੋ ਜਾਓਗੇ ਜੂਸ ਪੀ ਕੇ। ਮੈਂ ਪਤਾ ਨਹੀਂ ਤਾਂ ਜੂਸ ਪੀ ਕੇ ਮੇਰਾ ਮੂੰਹ ਲਾਲ ਲਾਲ ਹੋ ਗਿਆ ਇੰਨਾ।
ਨਾ ਮੰਮਾ, ਮੈਂ ਤੁਹਾਡਾ ਮੂੰਹ ਦੇਖ ਕੇ ਤਾਂ ਤੁਹਾਡਾ ਲਈ ਔਰੇਂਜ ਜੂਸ ਬਣਾਇਆ।
ਕਹਿੰਦੀ ਮੈਂ ਤੁਹਾਡਾ ਲਾਲ ਮੂੰਹ ਦੇਖ ਕੇ ਨਾ ਉਹ ਤਾਂ ਬਾਅਦ ਵਿੱਚ ਮੈਨੂੰ ਨਾ ਠੰਡ ਨਾਲ ਫਿਰ ਮੇਰਾ ਮੂੰਹ ਲਾਲ ਹੋ ਜਾਂਦਾ, ਮੈਨੂੰ ਠੰਡ ਜਾਂ ਲੱਗਣ ਲੱਗ ਜਾਂਦੀ ਹੈ। ਮੈਨੂੰ ਇੰਨੀ ਠੰਡ ਲੱਗਣ ਲੱਗ ਗਈ ਸੀਗੀ ਕਾਫੀ ਜ਼ਿਆਦਾ, ਫਿਰ ਮੈਂ ਪੈ ਗਈ ਸੀਗੀ ਰਜਾਈ ਦੇ ਵਿੱਚ।
ਇਹ ਰਵੀ ਵੀ ਆ ਗਿਆ।
ਆਦਾ
ਹੁਣੇ ਆਇਆ, ਫੇਰ ਚੱਲ ਜਾਣਾ ਇਹਨੇ ਕੱਲ।
ਕੱਪੜੇ ਲੈਣ ਆਇਆ ਹੋਊਗਾ। ਜੱਸੂ ਦੀ ਭੂਆ ਦੀ ਕੁੜੀ ਸੀਗੀ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਵਿਚਾਰੀ ਵੀ ਹਨਾ ਵੀ ਉਹਦੀਆਂ ਕਿਡਨੀਆਂ ਖਰਾਬ ਹੋ ਗਈਆਂ ਹਨਾ, ਛੋਟੀ ਜੀ ਸੀਗੀ ਇਹਨਾਂ ਜਿੱਡੀ ਉਹ ਸਾਈਜ਼ ਉਹਨਾਂ ਜਿੱਡੀ, ਥੋੜੀ ਸਾਲ ਕੁ ਛੋਟੀ ਸੀ ਇਹਨਾਂ ਤੋਂ, ਤੇ ਉਹ ਵਿਚਾਰੀ ਐਕਸਪਾਇਰ ਹੋ ਗਈ। ਤੇ ਉਹਦਾ ਭੋਗ ਆ ਹੁਣ 18 ਤਰੀਕ ਦਾ ਨਾ,
ਸ਼ਾਇਦ ਮੰਗਲਵਾਰ।
ਮੰਗਲਵਾਰ 18 ਤਰੀਕ ਆ।
18 ਨੂੰ ਹਨਾ?
19 ਦਾ ਨਾ, ਮੰਗਲਵਾਰ ਨੂੰ ਐ 18 ਤਰੀਕ ਨੂੰ ਤਾਂ ਸਾਨੂੰ ਆਪਣੇ ਮੰਡੇ ਆ ਨਾ, 18 ਨੂੰ, ਹਾਂ 18 ਨੂੰ ਮੰਡੇ ਆ, ਟਿਊਜ਼ਡੇ ਨੂੰ।
ਨਹੀਂ, ਮੈਂ ਦੇਖਦੀ ਹਾਂ।
19 ਤਰੀਕ ਦਾ।
ਅੱਜ ਕਿੰਨੀ ਆ?
19 ਤਰੀਕ ਦਾ।
15 ਆ।
14।
15 ਅੱਜ।
ਓਹੋ,
16।
ਕਰਤਾ।
17।
ਇਹ ਡੇਟ ਪੁੱਠੀ ਲਿਖੀ ਹੈ ਪੇਪਰਾਂ 'ਚ।
ਕਰਤਾ ਉਹੀ ਕੰਮ ਜੀ ਤੋਂ ਮੈਂ ਡਰਦਾ ਸੀ।
ਨਹੀਂ, 15 ਹੀ ਲਿਖ ਕੇ ਆਈ ਹਾਂ, ਮੈਨੂੰ ਯਾਦ ਆ ਗਿਆ। ਉਹ ਕੱਲ ਮੈਂ 14।
ਮੈਂ ਭੁੱਲੀ ਪਈ ਸੀ, ਮੇਰਾ ਬੈਸਟ ਫਰੈਂਡ ਦਾ ਬਰਥਡੇ ਆ ਕੱਲ ਨੂੰ।
ਮੇਰਾ ਪਰਸ।
ਉਹ ਮੰਮਾ, ਤੁਹਾਡਾ ਬਰਥਡੇ ਵੀ ਆ ਗਿਆ, ਮੈਂ ਭੁੱਲ ਗਈ।
ਬਸ ਨੂੰ ਮੈਂ ਉੱਥੇ ਡਿਸਟ੍ਰੀਬਿਊਟ ਕਰੂੰ ਬੇਟਾ।
ਜੱਸੂ, ਉਹ ਤੇਰਾ ਬਰਥਡੇ ਆ, ਤੂੰ ਹਿੱਲਿਆ ਹੋਇਆ ਹੈ।
ਓਏ ਕਦੋਂ ਜਦੋਂ ਕਹਿ ਦੂਗਾ ਮੰਮਾ ਨੂੰ ਪਾਪਾ ਮੈਨੂੰ ਸਕੂਲ ਨੂੰ ਕਹਿਣ ਨੂੰ ਫਿਰ
ਇਹ ਮੇਰੇ ਹੈਪੀ ਬਰਥਡੇ ਨੂੰ ਤਾਂ ਮੰਨਦੇ ਨਹੀਂ ਹੁੰਦੇ, ਡਿਸਟ੍ਰੀਬਿਊਟ ਮੇਰੇ ਹੈਪੀ ਬਰਥਡੇ ਨਹੀਂ ਹੁੰਦੀਆਂ। ਮੈਂ
ਕਿਉਂ ਨਹੀਂ ਹੁੰਦੀਆਂ?
ਵਿਚਾਰੀ ਲੀਸ਼ਾ ਦੇ ਵੀ ਨੂੰ ਹੁੰਦੀ ਆ, ਉਹਦਾ 7 ਜਨਵਰੀ ਨੂੰ ਹੁੰਦਾ।
ਛੁੱਟੀਆਂ ਨਹੀਂ ਹੋ ਜਾਂਦੀਆਂ ਨੇ ਸਕੂਲ, ਛੁੱਟੀਆਂ ਨਹੀਂ ਕਰ ਦਿੰਦੇ।
ਫਿਰ ਤੂੰ ਪਹਿਲਾਂ ਕਿਉਂ ਤੂੰ ਵੰਡ ਕੇ ਆਉਣਾ ਜਦ ਜਿੱਦਣ ਜਾਣਾ?
ਇੱਕ ਦਿਨ ਵੰਡ ਗਿਆ ਸੀ, ਉਹ ਵੀ ਜਮਾ
ਇਸ ਵਾਰ ਨਹੀਂ ਹੈਗੀ ਤੇਰੇ ਬਰਥਡੇ ਨੂੰ ਛੁੱਟੀ।
ਹੋਰ ਕੀ ਆ, ਕਿਉਂਕਿ ਉਹਨਾਂ ਨੇ ਵਧਾ ਦੇਣੀਆਂ ਜੇ ਜ਼ਿਆਦਾ ਧੁੰਦ ਪਈ।
ਆ
ਸਾਡੇ ਜੀ ਇੱਕ ਉਹ ਆ ਗਿਆ, ਕੀ ਆ ਗਿਆ ਆਪਣੇ,
ਉਹ ਚੀਤਾ।
ਚਿੱਟਾ
ਚਿੱਤਾ ਆ ਗਿਆ ਸਾਡੇ। ਮਤਲਬ ਕਿ ਚਿੱਤੇ ਨੂੰ ਇੰਨੇ ਦਿਨ ਹੋ ਗਏ ਲੱਭਦੇ ਨੂੰ, ਲੱਭ ਨਹੀਂ ਰਿਹਾ ਹੈਗਾ। ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਤੁਸੀਂ ਵੀ ਉਹ ਹੁਣ ਸਮਰਾਲੇ ਆ, ਸਮਰਾਲੇ ਤੋਂ ਨਾਲ ਸਾਡੇ ਇੱਕ ਪਿੰਡ ਆ, ਉੱਥੇ ਹੁਣ ਪਿੰਡ ਵਿੱਚ ਦੇਖਿਆ ਗਿਆ, ਕਹਿੰਦੇ ਰਾਤ ਨੂੰ ਦੇਖਿਆ ਕਿਸੇ ਨੇ।
ਪਸੰਦ ਨਹੀਂ, ਨਮਕੀਨ ਥੋੜਾ ਮਾੜਾ ਹੀ ਹੈ।
ਮਤਲਬ ਕਿ ਸਾਡੇ ਇੱਧਰ ਏਰੀਏ 'ਚ ਵੀ ਸਾਨੂੰ ਡਰ ਬਣਿਆ ਹੋਇਆ, ਕਿਉਂਕਿ ਕੀ ਪਤਾ ਉਹਨਾਂ ਕਿੱਥੇ ਆ ਜਾਣਾ ਰਾਤੋਂ ਰਾਤ 'ਚ, ਹਨਾ। ਪਰ ਹਜੇ ਤੱਕ ਫੜ ਨਹੀਂ ਹੋਇਆ ਹੈਗਾ। ਚਲੋ ਫੜ ਫੜ ਹੋ ਜਵੇ।
ਗਾਇਜ਼, ਹੁਣ ਮੰਮਾ ਨੇ ਕਿਆ ਕਰਨਾ, ਦੇਖੋ ਮੇਰੀ ਗੱਲ ਸੁਣੋ, ਇੱਧਰ ਮੂੰਹ ਕਰੋ, ਬਾਹਰ ਨਹੀਂ ਨਿਕਲਣਾ, ਕਦੇ ਵੀ ਆ ਸਕਦਾ ਹੈ। ਤੁਹਾਨੂੰ ਉਹਨੇ ਛੱਡਣਾ ਨਹੀਂ ਹੈਗਾ।
ਹਾਂ, ਤੂੰ ਤਾਂ ਇੱਕ ਬੁਰਕੀ ਦੀ ਉਹ ਖਾ, ਇੱਕ ਬੁਰਕੀ ਨਾਲ ਉਹਨੇ ਖਾ ਲੈਣੀ, ਇੱਕ ਬਾਈਟ ਕਰਨੀ ਆ ਉਹਨੇ ਤੇਰੀ ਤਾਂ ਸਹਿਜ ਇੱਕ ਬਾਈਟ ਕਰਨੀ ਆ ਉਹਨੇ, ਕਹਿਣਾ ਇਹਦੇ ਚ ਹੈ ਕਿ ਇੱਕ ਬਾਈਟ ਕਰਨੀ ਆ ਉਹਨੇ ਤਾਂ ਤੇਰੀ, ਬਸ ਆਪਣਾ ਸੋਚ ਲਿਓ ਹੁਣ ਵੀ ਆਪਣੇ ਬਾਹਰ ਸੋਚ ਕੇ ਨਿਕਲਿਓ।
ਉਹਨੇ ਸਿੱਧੇ ਹੀ ਅੰਦਰ ਨਿਕਲ ਜਾਣਾ, ਉਹਨੇ ਕਹਿਣਾ ਇੱਥੇ ਹੈ ਕੀ ਆ। ਉਹਨੇ ਨੂੰ ਖਾਣਾ ਨਹੀਂ, ਉਹਨੇ ਕਹਿਣਾ ਮੇਰੀ ਕਿਹੜਾ। ਮੈਂ ਸੋਚ ਰਹੀ ਹਾਂ ਹੁਣ ਮੈਂ ਆਪਣੀ ਥੋੜੀ ਬਹੁਤੀ ਬਾਡੀ ਬਣਾਵਾਂ।
ਜਾਂ ਉਹ ਕੀ ਪਤਾ ਤੈਨੂੰ, ਕੀ ਪਤਾ ਤੈਨੂੰ ਦੇਖ ਕੇ ਹੀ ਭੱਜ ਜਵੇ ਵੀ ਮੈਂ ਇਹਨੂੰ ਵੀ ਮੈਂ ਛੱਡ ਪਰੇ ਇਹਨੂੰ ਕੀ ਖਾਣਾ, ਮੇਰੀ ਇੱਕ ਬਾਈਟ ਵੀ ਨਹੀਂ ਇਹਦੀ ਪੂਰੀ ਆਉਣੀ, ਆਇਓ ਸੋਚੂਗਾ।
ਮੈਂ ਦੇਖੋ, ਮੈਂ ਨਹੀਂ ਇੱਕ ਵਾਰੀ ਬਾਈਟ।
ਓਹੋ ਹੋ ਓ ਓ।
ਤੂੰ ਬਹੁਤ ਸ਼ਕਤੀਮਾਨ ਆ। ਇਹ ਬਹੁਤ ਫੀਲਿੰਗ ਲੈਂਦਾ ਆਪਣੇ ਆਪ 'ਚ, ਇਹ ਫੀਲਿੰਗ ਬੁਆਏ ਹੈ।
ਤੂੰ ਬਹੁਤ ਸ਼ਕਤੀਮਾਨ ਨਹੀਂ ਹੈ, ਮੈਨੂੰ ਤਾਂ ਲੱਗਦੀ ਨਹੀਂ ਹੈਗੀ। ਹਾਂ, ਉਹ ਤਾਂ ਮੇਰੀ ਹੌਬੀ ਹੈ।
ਮੈਂ ਤੂੰ ਉਹਨਾਂ ਨੂੰ ਦੇਖਿਆ
ਚਲੋ ਜੀ, ਹੁਣ ਆਪਾਂ ਇਹ ਵਲੌਗ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅੱਜ ਨਹੀਂ ਆਪਾਂ ਕੋਈ ਵਲੌਗ ਖਾਸ ਬਣਾਇਆ, ਆਪਾਂ ਵਲੌਗ ਕੱਲ੍ਹ ਨੂੰ ਵਧੀਆ
ਕਮੈਂਟ ਭੇਜੋ ਜੀ।
ਓਏ ਓਏ ਆਏ ਆਏ
ਵਲੌਗਿੰਗ ਕਰਾਂਗੇ। ਅੱਜ ਤਾਂ ਆਪਣੀ ਇਹੋ ਜਿਹੀ ਵਲੌਗਿੰਗ ਸੀਗੀ, ਗੱਲਾਂ ਬਾਤਾਂ ਦੇ ਵਿੱਚ ਆਪਾਂ ਨੇ ਕੱਢਤੀ। ਤੇ ਜੀ ਆਪਾਂ ਇਹ ਵਲੌਗ ਦਾ ਹੁਣ ਇੱਥੇ ਹੀ ਕਰਦੇ ਹਾਂ ਐਂਡ।
ਇਹਨੂੰ ਫੋਨ ਨਹੀਂ ਦੇਣਾ ਹੁੰਦਾ ਸਾਫ ਦਾ।
ਮਿਲਾਂਗੇ ਜੀ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਤੇ ਕਮੈਂਟ, ਲਾਈਕ, ਸ਼ੇਅਰ ਕਰਨਾ ਭੁੱਲਣਾ ਨਾ ਜੀ, ਔਰ ਸਬਸਕ੍ਰਾਈਬ ਚੈਨਲ ਨੂੰ ਨਾ ਕਰਨਾ ਭੁੱਲਣਾ।
ਦਿਲ ਪਿਆ ਉਹ ਸਾਰਾ ਚ ਕੱਚਾ ਪਾਣੀ।
ਤੇ ਚਲੋ ਜੀ ਹੁਣ okay, bye bye, good night, take care.
Take care.